ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੰਦਰਪਾਲ ਸਿੰਘ, ਪਿੰਡ ਢਡਿਆਲੇ ਤੋਂ। ਸੋ ਢਡਿਆਲੇ ਦੇ ਪਿੰਡ ਦੀ ਸਾਰੀ ਸੰਗਤ ਨੇ, ਸੂਝਵਾਨ ਬੀਬੀਆਂ ਭੈਣਾਂ ਨੇ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਜੋ ਅੱਜ
ਝੋਨੇ ਦਾ ਸੀਜ਼ਨ ਅਸੀਂ ਕੱਦੂ ਕਰਦੇ ਸੀ ਤਾਂ ਦਿਨ ਦੇ ਵਿੱਚ ਤਾਂ ਲਾਈਟ ਆਉਂਦੀ ਨਹੀਂ ਸੀਗੀ ਤੇ ਰਾਤ ਨੂੰ ਕੱਦੂ ਅਸੀਂ ਕਰ ਨਹੀਂ ਸਕਦੇ। ਦਿਨ ਦੇ ਵਿੱਚ ਸਾਨੂੰ ਕੱਦੂ ਕਰਨਾ ਪੈਂਦਾ ਸੀ। 5-6 ਹਜ਼ਾਰ ਦਾ ਡੀਜ਼ਲ ਅਸੀਂ 1 ਏਕੜ ਦੇ ਲਾਗੇ ਛਾਗੇ ਸਾਡਾ ਪਹੁੰਚਦਾ ਸੀ ਖਰਚਾ। ਸੋ ਸਾਡਾ ਲਗਭਗ 1 ਏਕੜ ਦੇ ਪਿੱਛੇ 5-6 ਹਜ਼ਾਰ ਰੁਪਏ ਬਚਤ ਹੋ ਗਈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਵੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਹੁਤ ਸਾਡੇ ਤਾਂ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੈਨੂੰ ਸਰਪੰਚ ਤੇ 7 ਮੈਂਬਰਾਂ ਨੂੰ ਪਿੰਡ ਦਿਆਂ ਨੂੰ ਜੋ ਹਰੀ ਝੰਡੀ ਦੇ ਕੇ ਤੇ ਚੁਣਿਆ ਗਿਆ ਜੀ।
ਜੀ, ਕਿੰਨੀ ਕੁ ਵੋਟ ਹੈਗੀ ਹੈ ਪਿੰਡ ਦੀ?
857 ਵੋਟਾਂ ਟੋਟਲ ਸਾਡੇ ਪਿੰਡ ਦੀਆਂ ਜੀ।
ਜੀ, ਕੋਈ ਅੜਚਨ ਤਾਂ ਨਹੀਂ ਆਈ ਜਾਂ ਪਿੰਡ ਨੇ ਭਾਈਚਾਰਾ ਜਾਂ ਪਹਿਲੇ ਇਕੱਠਾ ਸੀਗਾ?
ਤਕਰੀਬਨ। ਨਹੀਂ ਜੀ ਨਹੀਂ, ਸਾਡੇ ਪਿੰਡ ਤਾਂ ਬਹੁਤ ਜ਼ਿਆਦਾ ਏਕਾ ਦਿਖਾ ਲਿਆ ਪਿੰਡ ਵਾਲਿਆਂ ਨੇ, ਬੜੀ ਸੂਝਵਾਨ ਨਾਲ ਥੋੜ੍ਹੇ ਦਿਨ ਤੋਂ ਪਹਿਲਾਂ ਤੋਂ ਪਲੈਨਿੰਗ ਕਰਕੇ ਤਾਂ ਅੱਜ ਫਾਈਨਲ ਸਰੋਪਾ ਪਾ ਕੇ ਗੁਰੂ ਘਰ ਦੇ ਵਿੱਚ ਸਨਮਾਨਿਤ ਕੀਤਾ ਗਿਆ ਜੀ।
ਕਹਿੰਦੇ ਕਹਿੰਦੇ 6 ਮਹੀਨੇ ਪਹਿਲੇ ਹੀ ਤੁਹਾਨੂੰ ਥਾਪੀ ਦੇ ਦਿੱਤੀ ਸੀਗੀ ਇਸ ਵਾਰ ਸਰਪੰਚ ਜਿਹੜਾ ਸਾਡਾ ਸਰਬਸੰਮਤੀ ਨਾਲ।
ਬਿਲਕੁਲ, ਜਦੋਂ 6 ਮਹੀਨੇ ਪਹਿਲਾਂ ਅੱਜ ਤੋਂ ਜੋ ਸਰਕਾਰ ਨੇ ਚੋਣਾਂ ਭੰਗ ਗਿਆ, ਪੰਚਾਇਤਾਂ ਭੰਗ ਕੀਤੀਆਂ ਸੀਗੀਆਂ, ਉਸ ਤੋਂ ਬਾਅਦ ਪਿੰਡ ਦੇ ਵਿੱਚ ਇਕੱਠ ਰੱਖਿਆ ਗਿਆ ਸੀ। ਤਕਰੀਬਨ ਸਾਰੇ ਪਿੰਡ ਨੇ ਸਹਿਮਤੀ ਉਦੋਂ ਜਤਾਤੀ ਸੀ। ਉਸ ਤੋਂ ਬਾਅਦ ਫਿਰ ਵੋਟਾਂ ਪੋਸਟਪੋਨ ਹੋਣ ਕਰਕੇ ਲੇਟ ਹੋ ਗਿਆ। ਸੋ ਅੱਜ ਸਾਰਿਆਂ ਨੇ 28 ਤਰੀਕ ਨੂੰ, ਅੱਜ 9ਵੇਂ ਮਹੀਨੇ ਦੀ ਨੂੰ ਸੋ ਸਰੋਪੇ ਪਾ ਕੇ ਦੇ ਸਨਮਾਨਿਤ ਕੀਤਾ ਗਿਆ ਸਾਰਿਆਂ ਨੂੰ।
ਕੀ ਹੁਣ ਤੁਹਾਨੂੰ ਸਰਬਸੰਮਤੀ ਨਾਲ ਚੁਣ ਤਾਂ ਲਿਆ ਪਿੰਡ ਨੇ, ਹੁਣ ਕੀ ਪ੍ਰਾਇੋਰਟੀ ਹੋਏਗੀ ਸਰ ਆਪਣੇ ਪਿੰਡ ਨੂੰ ਲੈ ਕੇ? ਪਿੰਡ ਦੇ ਕਿਹੜੇ ਕੰਮ ਜਿਹੜੇ ਰੁਕੇ ਹੋਏ ਨੇ, ਜਿਹੜੇ ਤੁਹਾਡੇ ਵੱਲ ਹੁਣ ਕੀਤੇ ਜਾਣਗੇ?
ਸਾਡੇ ਪਿੰਡ ਦੇ ਤਕਰੀਬਨ ਬਹੁਤ ਜ਼ਿਆਦਾ ਕੰਮ ਆ। ਸਾਡੇ ਪਿੰਡ ਪਾਣੀ ਦੇ ਨਿਕਾਸ ਦੀ ਸਭ ਤੋਂ ਜ਼ਿਆਦਾ ਸਮੱਸਿਆ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਪਿੰਡ ਦੇ ਜਿਹੜੇ ਆਪਾਂ ਪਾਰਕ ਦੀ ਬੜੀ ਸਮੱਸਿਆ, ਜਿੰਮ ਦੀ ਬੜੀ ਸਮੱਸਿਆ, ਸੀਵਰੇਜ ਦੀ ਦਿੱਕਤ ਹੈਗੀ ਹੈ ਜੀ।
ਵਾਟਰ ਸਪਲਾਈ ਦਾ ਸੀ, ਅਸੀਂ ਉਹਦਾ ਕੰਮ ਚਲਾਇਆ ਪਿਆ, ਤਕਰੀਬਨ ਅਧੂਰਾ ਆ, ਬੋਰ ਹੋ ਗਿਆ। ਥੋੜ੍ਹੀ ਗਲੀ ਦੇ ਪੈਪਾਂ ਵਗੈਰਾ ਪਾਣੀਆਂ ਪਈਆਂ, ਕਿਉਂਕਿ ਘਰ ਘਰ ਜੇ ਸੋਚਿਆ ਜਾਵੇ 3 ਤੋਂ 4 ਲੱਖ ਦਾ ਬੋਰ ਹੁੰਦਾ ਜੀ। ਅਸੀਂ ਸਾਡੀ ਸਰਕਾਰ ਦੁਆਰਾ ਸਕੀਮ ਸੀ, ਅਸੀਂ ਇਕੱਲਾ ਬੋਰ ਹੀ ਕਰਾ ਕੇ 505 ਫੁੱਟ ਅਤੇ ਡਾਇਰੈਕਟ ਪਾਣੀ ਪਿੰਡ ਨੂੰ ਦੇਵਾਂਗੇ। ਤਕਰੀਬਨ ਇਹ ਹਰੇਕ ਘਰ ਦਾ 3 ਤੋਂ 4 ਲੱਖ ਦਾ ਬਚਾਅ ਹੋਊਗਾ ਅਤੇ ਸਾਫ਼ ਅਤੇ ਸ਼ੁੱਧ ਪਾਣੀ ਮਿਲੇਗਾ, ਲੋਕਾਂ ਦੇ ਫਿਲਟਰ ਤੱਕ ਵੀ ਲਾਉਣ ਦੀ ਨੌਬਤ ਨਹੀਂ ਆਏਗੀ ਜੀ। ਇਸ ਤਰੀਕੇ ਨਾਲ ਸਾਡੇ ਪਿੰਡ 'ਤੇ ਬਹੁਤ ਜ਼ਿਆਦਾ ਕੂੜੇ ਦੀ ਬੜੀ ਸਮੱਸਿਆ ਹੈਗੀ ਆ ਜੀ, ਐਂਬੂਲੈਂਸ ਵਾਸਤੇ ਪਿੰਡ ਦੀ ਬੜੀ ਜ਼ਰੂਰਤ ਹੈਗੀ ਆ ਜੀ। ਕਾਫੀ ਜ਼ਿਆਦਾ ਪਿੰਡ ਦੇ ਕੰਮ ਜਿਹੜੇ ਅਧੂਰੇ ਹੈਗੇ ਆ ਜੀ, ਜੇ ਗਿਣਾਉਣ ਲੱਗ ਪਈਏ ਤਾਂ ਕਾਫੀ ਜ਼ਿਆਦਾ ਆ। ਸੋ ਸਾਡੀ ਕੋਸ਼ਿਸ਼ ਰਹੂਗੀ 5 ਸਾਲਾਂ ਦੇ ਵਿੱਚ ਵਿੱਚ ਸਾਰੇ ਕੰਮ ਇਹ ਪੂਰੇ ਕੀਤੇ ਜਾਣ ਜੀ।
ਫਾਇਦਾ ਕਿੰਨਾ ਕੁ ਲੱਗ ਰਿਹਾ ਸਰਬਸੰਮਤੀ ਦੇ ਨਾਲ, ਕਿਉਂਕਿ ਚੋਣਾਂ ਹੁੰਦੀਆਂ ਹੈ ਨਾ, ਪਿੰਡ ਦੇ ਵਿੱਚ ਧੜੇਬੰਦੀਆਂ ਬਣਦੀਆਂ ਨੇ ਹੈ ਨਾ, ਅਲੱਗ ਅਲੱਗ ਵਿਅਕਤੀ ਖੜ੍ਹੇ ਹੁੰਦੇ ਨੇ, ਤੇ ਇਹਦਾ ਤੁਹਾਨੂੰ ਕੀ ਫਾਇਦਾ ਕਿੰਨਾ ਕੁ ਲੱਗ ਰਿਹਾ ਸਰਬਸੰਮਤੀ ਦੀ ਲੋਕਾਂ ਨੂੰ ਦਿਖਾਈ ਹੈ?
ਸਭ ਤੋਂ ਪਹਿਲਾਂ ਫਾਇਦਾ ਤਾਂ ਇਹੀ ਹੈ ਜੀ, ਧੜੇਬੰਦੀ ਖਤਮ ਹੋ ਗਈ ਸਾਡੇ ਪਿੰਡ 'ਚ। ਪਿੰਡ ਦੇ ਵਿੱਚ ਕਿਸੇ ਨੂੰ ਕਿਸੇ ਦਾ ਰੋਸ ਨਹੀਂ ਹੈਗਾ, ਸਾਰੇ ਖੁਸ਼ੀ ਖੁਸ਼ੀ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਆ। ਕੋਈ ਇੱਕ ਬੰਦਾ ਵੀ ਕਿਸੇ ਦੇ ਪ੍ਰਤੀ ਨਾਰਾਜ਼ ਨਹੀਂ ਹੈਗਾ ਜੀ। ਸਾਰਿਆਂ ਨੇ ਸਰਬਸੰਮਤੀ ਦੇ ਨਾਲ ਹੀ ਇਹ ਚੀਜ਼ ਕੀਤਾ ਗਿਆ। ਇੱਕ ਵਾਰਡ ਦਾ ਸੀ, ਉਹਦੇ ਵਿੱਚ 2 ਜਾਂ 3 ਬੰਦੇ ਤਕਰੀਬਨ ਖੜ੍ਹੇ ਸੀ, ਉਹ ਵੀ ਬੜੀ ਸਰਬਸੰਮਤੀ ਨਾਲ ਸਾਰਿਆਂ ਨੇ ਪਰਚੀਆਂ ਪਾ ਕੇ ਇੱਕ ਪਰਚੀ ਚੁਣੀ ਤਾਂ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਵੀਕਾਰ ਕੀਤਾ ਗਿਆ ਜੀ ਸਾਰੇ ਪਿੰਡ ਨੇ। ਸੋ ਪੈਸੇ ਦੀ ਬੜੀ ਬਚਤ ਹੈ ਜੀ, ਠੀਕ ਹੈ ਜੀ। ਸਰਕਾਰ ਵੱਲੋਂ ਬਹੁਤ ਫੈਸਿਲਿਟੀ ਮਿਲ ਜਾਣੀ ਹੈ ਜੀ। 5 ਲੱਖ ਰੁਪਏ ਸਰਕਾਰ ਸਿੱਧਾ ਕਹਿ ਰਹੀ ਹੈ, ਬਾਕੀ ਗਰਾਊਂਡ ਜਾਂ ਹੋਸਪਿਟਲ ਉੱਧਰੋਂ ਕਹਿ ਸਕਦੇ ਹਾਂ ਜੀ। ਬਾਕੀ ਜਿਹੜਾ ਪਿੰਡ 'ਤੇ ਇਲੈਕਸ਼ਨ 'ਤੇ ਇੰਨਾ ਪੈਸਾ ਖਰਾਬ ਹੋਣਾ ਸੀ, ਮੈਂ ਇਕੱਲਾ ਹੀ ਕਰਦਾ ਘੱਟੋ ਘੱਟ 3 ਤੋਂ 4 ਲੱਖ ਹੋ ਜਾਣਾ ਸੀ, ਦੂਜਾ ਸਰਪੰਚ ਕਰਦਾ 3 ਤੋਂ 4 ਲੱਖ ਉੱਧਰ ਹੋ ਜਾਣਾ ਸੀ। ਸੋ ਬੜੇ ਵਧੀਆ ਪਾਲਿਸੀਆਂ ਬਣਾ ਕੇ ਅਗਾਂਹ ਤੋਂ ਚੱਲਾਂਗੇ। ਪਿੰਡ ਦੇ ਸਹਿਯੋਗ ਨਾਲ NRI ਵੀਰਾਂ ਦਾ ਬਹੁਤ ਸਹਿਯੋਗ ਲਵਾਂਗੇ, ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਕੁਛ ਨਹੀਂ ਹੋਊਗਾ ਜੀ। ਕਾਫੀ ਚੀਜ਼ਾਂ ਪਾਲਿਸੀਆਂ ਪਹਿਲਾਂ ਹੀ ਸੋਚ ਕੇ ਚੱਲੇ ਪਏ ਹਾਂ, ਜੋ NGO ਵਗੈਰਾ ਰਜਿਸਟਰਡ ਕਰਾਵਾਂਗੇ ਪਿੰਡ ਵਾਸਤੇ, ਘੱਟੋ ਘੱਟ ਬਾਹਰਲਾ ਨਹੀਂ ਤਾਂ ਅਸੀਂ ਆਪਣੇ ਪਿੰਡ ਦਾ ਤਾਂ ਸੁਧਾਰ ਕਰ ਸਕੀਏ ਨਾ ਜੀ। ਜਿਹੜੇ ਕੰਮ ਸਰਕਾਰ ਦੁਆਰਾ ਨਹੀਂ ਹੁੰਦੇ, ਉਹ ਅਸੀਂ NRI ਦੇ ਸਹਿਯੋਗ ਲੈ ਕੇ ਉਹ ਪਿੰਡ ਦੇ ਕੰਮ ਸਿਰੇ ਚਾੜਾਂਗੇ ਜੀ। ਸੋ ਸਰਬਸੰਮਤੀ ਦੇ ਬਹੁਤ ਜ਼ਿਆਦਾ ਫਾਇਦੇ ਆ ਜੀ।
ਅਸੀਂ ਜੀ ਉਹ ਇਸ ਲਈ ਚੁਣਿਆ ਵੀ ਬੜਾ ਚਿਰ ਹੋ ਗਿਆ ਸੀ ਲੋਕਾਂ ਨੂੰ ਚੋਣਾਂ ਕਰਦਿਆਂ ਨੂੰ ਇੰਨਾ ਪੈਸਾ ਖਰਾਬ ਕਰਦੇ ਸੀ ਸਾਰੀ ਦੁਨੀਆ। ਪਰ ਇਹ ਜਦੋਂ ਐਤਕੀ ਪੰਚਾਇਤਾਂ ਭੰਗ ਹੋਈਆਂ ਸੀ, ਉਦੋਂ ਹੀ ਸਾਡੀ ਸਲਾਹ ਹੋ ਗਈ ਸੀ, ਸਾਰੇ ਪਿੰਡ ਨਾਲ ਸਲਾਹ ਕਰ ਲਈ ਸੀ। ਉਹ ਕਹਿੰਦੇ ਸੀ ਕੋਈ ਗੱਲ ਨਹੀਂ। ਉਦੋਂ ਇਕੱਠ ਕੀਤਾ ਸੀ, ਉਦੋਂ ਸਾਰੇ ਪਿੰਡ ਨੇ ਸਹਿਮਤੀ ਹੋ ਗਈ ਸੀ। ਉਦੋਂ ਤਾਂ ਫਿਰ ਅਸੀਂ ਰੁਕੇ ਹੋ ਸੀਗੇ। ਹੁਣ ਪੰਚਾਇਤਾਂ ਫੇਰ ਸ਼ੁਰੂ ਹੋਈਆਂ ਤਾਂ ਅੱਜ 28 ਤਰੀਕ ਨੂੰ ਪਿੰਡ ਢਡਿਆਲੇ ਸਾਡੇ 'ਚ ਤਾਂ ਇਹ ਸਾਰਿਆਂ ਨੇ ਸਰੋਪੇ ਪਾਤੇ ਆ। ਮੈਂਬਰ ਵੀ ਵਧੀਆ ਚੁਣ ਹੋ ਗਏ ਆ ਸਾਰੇ, ਕਿਸੇ ਨੇ ਕੋਈ ਤੰਗੀ ਨਹੀਂ ਦਿੱਤੀ।
ਲੱਗਦਾ ਨਹੀਂ ਵਧੀਆ ਕੰਮ ਹੈਗਾ ਸਰਬਸੰਮਤੀ ਹੋ ਜਾਏ, ਪਿੰਡ 'ਚ ਵੀ ਸ਼ਾਂਤੀ ਬਣੀ ਰਹਿੰਦੀ ਹੈ ਨਾ, ਧੜੇਬੰਦੀਆਂ ਵੀ ਖਤਮ ਹੋ ਜਾਂਦੀਆਂ ਜਿਸ ਤਰ੍ਹਾਂ।
ਮੈਂ ਕਿਹਾ ਜੀ ਸਾਰੇ ਅੱਜ ਇੱਕ ਦੂਏ ਨਾਲ ਬੜੇ ਖੁਸ਼ ਸੀਗੇ, ਹੱਸਦੇ ਸੀ। ਨਹੀਂ ਤਾਂ ਸਾਲ ਸਾਲ ਕੋਈ ਨੂੰ ਕੋਈ ਬੁਲਾਉਂਦਾ ਹੀ ਨਹੀਂਗਾ। ਇੱਦਾਂ ਗੁਰਦੁਆਰੇ ਲੰਗਰ ਚੱਲਣ ਡਿਆ ਸੀ, ਸਾਡੇ ਗੁਰਦੁਆਰੇ ਹਾਲ ਭਰਿਆ ਸੀ, ਸਾਰਾ ਪਿੰਡ ਇਕੱਠਾ ਸੀਗਾ। ਬੜੀ ਖੁਸ਼ੀ ਸਾਰੇ ਦੇ ਮਨਾਂ ਤੇ, ਬੜੇ ਵਧੀਆ ਸੀਗੇ। ਇੱਦਾਂ ਦਾ ਕੋਈ ਹੈ ਨਹੀਂ ਸੀ ਕਿਸੇ ਦੇ ਮਨ 'ਚ ਵੀ।
ਜੀ ਉਮੀਦ ਹੈ ਹੁਣ ਤੁਹਾਡਾ ਜਿਹੜਾ ਨੌਜਵਾਨ ਚਿਹਰਾ ਚੁਣਿਆ, ਵਿਕਾਸ ਜਿਹੜਾ ਪਿੰਡ ਦੇ ਵਿਕਾਸ ਨੂੰ ਅੱਗੇ ਲੈ ਕੇ ਜਾਵੇ।
ਜੀ ਬਿਲਕੁਲ ਬਿਲਕੁਲ, ਇਹਨੂੰ ਕਿਹਾ ਵੀ ਆ, ਇਹ ਵੀ ਕਹਿੰਦਾ ਮੈਂ ਸਾਰੇ ਕੰਮ ਕਰੂੰਗਾ। ਉਹ ਮੁੰਡਾ ਪੜ੍ਹਿਆ ਲਿਖਿਆ ਆ, ਇਹ ਵੀ ਕੋਈ ਗਰੀਬ ਘਰ ਦਾ ਨੀਗਾ। ਕੋਈ ਉੱਦਾਂ ਦਾ ਹੋਵੇ ਤਾਂ ਚਲੋ ਹੁੰਦਾ ਵੀ ਬੰਦੇ ਪਤਾ ਨਹੀਂ ਪੈਸੇ ਲਾਉਣੇ ਕਿ ਨਹੀਂ ਲਾਉਣੇ। ਬਾਕੀ ਇਹਦੀ ਪਹੁੰਚ ਵੀ ਚੰਗੀ ਆ ਤੇ ਇਸ ਕਰਕੇ ਕੋਈ ਮਾੜਾ ਬੰਦਾ ਸਰਪੰਚ ਵੀ ਨਹੀਂ ਕੰਮ ਕਰਾ ਸਕਦਾ ਅੱਜ ਕੱਲ੍ਹ, ਕੋਈ ਪੈਸਾ ਲੈਣਾ, ਗ੍ਰਾਂਟ ਲੈਣੀ ਬੜੀ ਔਖੀ ਆ।
ਜਿਹੜੇ ਹਾਲਾਤ ਆ ਦੁਨੀਆ ਦੇ ਸਰਕਾਰਾਂ ਦੇ, ਤਾਂ ਗ੍ਰਾਂਟ ਲੈਣੀ ਵੀ ਔਖੀ ਆ। ਇਸ ਕਰਕੇ ਇਹ ਪੜ੍ਹਿਆ ਲਿਖਿਆ, ਇਹਨੂੰ ਸਾਰੇ ਭੇਤੀ ਆ, ਸਾਰਾ ਜਾਣਦਾ ਸਭ ਕੁਝ। ਇਸ ਕਰਕੇ ਉਹ ਮੁੰਡੇ ਮੈਂਬਰ ਵੀ ਅਸੀਂ ਇਦਾਂ ਦੇ ਲਏ ਆ, ਤਾਂ ਉਹ ਵਧੀਆ ਕੰਮ ਕਰਾਊਗਾ, ਇਹ ਤੇ ਯਕੀਨ ਆ ਸਾਨੂੰ।
ਨੌਜਵਾਨੀ ਪੰਚਾਇਤ ਬਣਾਈ ਇਸ ਵਾਰ।
ਹਾਂਜੀ, ਬਸ ਇੱਕ ਦੋ ਬੰਦਾ ਵਿੱਚ ਹੈਗੇ ਆ ਸਿਆਣੇ ਵੀ, ਜਿਹੜੇ ਸਿਆਣੇ ਵੀ ਚਾਹੀਦੇ ਆ ਜਿਹੜੇ ਇਹਨੂੰ ਸਲਾਹ ਦੇਣਗੇ।
ਬਿਲਕੁਲ ਬਿਲਕੁਲ।
ਹਾਂਜੀ, ਫੌਜੀ ਬੰਦਾ ਵੀ ਲਿਆ ਸੀ।
ਤੇ ਮਾਹੌਲ ਵਧੀਆ ਇਸ ਵੇਲੇ?
ਬਹੁਤ ਵਧੀਆ ਮਾਹੌਲ ਆ ਪਿੰਡ 'ਚ, ਬੜੀ ਖੁਸ਼ੀ ਆ, ਸਾਰੇ ਖੁਸ਼ੀ ਲਹਿਰ ਆ, ਸਾਰੇ ਸਰੋਪੇ ਪਾ ਕੇ ਵਧੀਆ ਜੈਕਾਰੇ ਬੁਲਾਏ ਆ ਮਹਾਰਾਜ ਦੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।